ਦੋਸਤੋ, ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਆਪਾਂ ਵੀਰ ਗੁਰਲਾਲ ਦੇ ਫਾਰਮ ਤੇ ਹੀ, ਤੇ ਮੇਰਾ ਦਿਲ ਬੜਾ ਕੀਤਾ ਯਾਰ ਲਾਈਵ ਦਿਖਾਉਣ ਦਾ, ਕਿਉਂਕਿ ਵੀਰ ਕੱਢ ਕੇ ਇਹੋ ਜਿਹੇ ਨਗੀਨੇ ਲਿਆਇਆ। ਬਾਰਡਰ ਬੈਲਟ ਦੀ ਮੱਝ ਆ, ਫੁੱਲ ਹੈਵੀ weight ਦੀ ਮੱਝ ਆ। ਕੋਈ ਸਮਾਂ ਆਊਗਾ ਦੋਸਤੋ ਜਿੱਦਣ ਕਰਮ ਵਾਲੀ ਤਿਆਰ ਹੋਈ, ਦੋ ਘੜੀਆਂ ਦੇਖਣ ਦੀਆਂ, ਜੇ ਇੱਕ ਹਫ਼ਤੇ ਦੀ ਕੱਚੀ ਆ ਵੀਰ ਦੇ ਦੱਸਣ ਮੁਤਾਬਕ। ਪਰ ਮੱਝ ਜਿੰਨੀ ਕੁ ਸੌਖੀ ਆ ਨਾ, ਮੇਰੇ ਹਿਸਾਬ ਨਾਲ ਇਹ ਹਜੇ ਕਰਮ ਵਾਲੀ ਦਸ ਦਿਨ ਸੌਖੀ ਲੈ ਜੂਗੀ। ਤੇ ਆਪਾਂ ਸਭ ਤੋਂ ਪਹਿਲਾਂ ਵੀਰ ਦਾ ਐਡਰੈਸ ਐਡਰੈਸ ਨੋਟ ਕਰਵਾਉਣੇ ਆ ਤੇ ਵੀਰ ਦਾ ਨਾਮ, ਮੋਬਾਈਲ ਨੰਬਰ ਵੈਸੇ ਤਾਂ ਆਪਾਂ ਡਿਸਕ੍ਰਿਪਸ਼ਨ 'ਚ ਵੀ ਦੇਤੇ ਆ, ਪਰ ਆਪਾਂ ਵੀਰ ਦੀ ਜ਼ਬਾਨੀ ਵੀ ਸੁਣ ਲੈਂਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਬਸ ਜੀ ਕਿਰਪਾ ਮਾਲਕ ਦੀ। ਤੇ ਵੀਰੇ ਆਪਣਾ ਨਾਮ ਦੱਸੀਏ ਦਰਸ਼ਕਾਂ ਨੂੰ।
ਵੀਰ ਜੀ, ਨਾਮ ਮੇਰਾ ਸਰਦਾਰ ਗੁਰਲਾਲ ਸਿੰਘ, ਪਿੰਡ ਸੋਹਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਜੀ।
ਹਾਂਜੀ ਹਾਂਜੀ, ਠੀਕ ਆ।
ਹਾਂਜੀ
ਤੇ ਵੀਰ ਆਪਾਂ ਇੱਕ ਨੰਬਰ ਵਾਲੀ ਜਿਹੜੀ ਵਹਿੜ ਦੀ ਗੱਲਬਾਤ ਕਰੀਏ ਤੇ ਇਹਦੇ ਬਾਰੇ ਦੱਸੀਏ, ਜਾਣਕਾਰੀ ਦਈਏ ਵੀ ਕਿੰਨਵਾਂ ਸੂਆ ਸੂਈ ਆ ਇਹ?
ਹਾਂਜੀ। ਇਹ ਵੀਰ ਜੀ ਪਹਿਲਾ ਸੂਆ ਸੂਈ ਆ, ਪਰਸੋਂ ਦੀ ਵੱਛੀ ਸੂਈ ਆ, ਮੂੰਹੋਂ ਪਿਓਰ ਛਿੱਗੀ ਆ ਜੀ।
ਅੱਛਾ ਜੀ, ਠੀਕ ਆ
ਹਾਂਜੀ, ਕੰਨੀਆਂ ਵਾਲੇ ਦੁੱਧ ਵਾਲੇ ਦੰਦ ਅਜੇ ਖੜੇ ਆ ਜੀ।
ਠੀਕ ਆ। ਮਾੜਾ ਜਿਹਾ ਕਢਾ ਦਈਏ ਗੇੜਾ ਫਿਰ ਇਹਦਾ।
ਹਾਂਜੀ, ਜ਼ਰੂਰ ਵੀਰ ਜੀ।
ਲੋ ਵੀ ਤੁਹਾਨੂੰ ਤੋਰ ਕੇ ਦਿਖਾਉਣੇ ਆ, ਜਿਹੜੇ ਭੈਣ ਭਰਾਵਾਂ ਦੇ ਫੋਨ ਆਏ ਸੀ ਕਿ ਵਹਿੜ ਚੰਗੀ ਲੈਣੀ ਆ, ਬਹੁਤ ਚੰਗੀ ਬਰੀਡ ਦੀ ਵਹਿੜ ਆ ਤੇ ਨਹੀਂ ਜੰਮਦੀ ਏਡੀ ਵਹਿੜ ਦੋਸਤੋ, ਤੇ ਭਾ ਨਿੱਕਾ ਜਿਹਾ। ਸਿਆਣੇ ਕਹਿੰਦੇ ਆ ਨਾ ਕਿ ਜੇ ਦੋਨੇ ਚੀਜ਼ਾਂ ਗਾਹਕ ਦੇ ਫਿੱਟ ਲੱਗਣਗੀਆਂ ਤੇ ਫੇਰ ਹੀ ਸੌਦਾ ਹੋਣਾ ਵਾ। ਗਾਂ ਤੁਹਾਡੇ ਪੂਰੀ ਫਿੱਟ ਲੱਗੂਗੀ ਤੇ ਰੇਟ ਉਸ ਤੋਂ ਜ਼ਿਆਦਾ ਫਿੱਟ ਲੱਗੂਗਾ, ਕਿਉਂਕਿ ਪਾਸੇ ਰੇਟ ਜਿਹੜੇ ਮੰਨ ਲਓ ਬਹੁਤ ਹੈਵੀ ਰੇਟ ਮੰਗੇ ਜਾ ਰਹੇ ਆ, ਪਰ ਇਹੋ ਜੀ ਵਹਿੜ ਸਾਫ ਸੁਥਰੀ ਤੁਹਾਨੂੰ ਕਿਸੇ ਨੇ ਨਹੀਂ ਦੇਣੀ ਵੱਡੀ ਫਾਰਮ ਵਾਲੀ ਵਹਿੜ। ਤੇ ਕਿੰਨਾ ਦੁੱਧ ਵਾਦਾ ਆਪਣਾ ਵੀਰ ਗੁਰਲਾਲ?
ਵੀਰ ਜੀ, ਇਹ ਪਰਸੋਂ ਦੀ ਸੂਈ, ਮਗਰ ਵੱਛਾ ਵਾ ਤੇ ਬਾਰਾਂ ਲੀਟਰ ਬੌਲਾ ਵੱਛੀ ਥੱਲੇ, ਬਾਰਾਂ ਵੇ ਤੇਰਾਂ ਵੇ ਦੁੱਧ ਸਤਾਰਾਂ ਅਠਾਰਾਂ ਕਿਲੋ ਪਹਿਲੇ ਸੂਏ ਚ ਆ ਜਾਊਗੀ ਜੀ।
ਜਿਹੜਾ ਬਾਰਾਂ ਕਿਲੋ ਆ, ਜੇ ਕੋਈ ਲੀਟਰਾਂ ਦੇ ਮਿਹਨਤੀ ਕਰ ਲਵੇ, ਕਰਾ ਸਕਦੇ ਆ?
ਵੀਰ ਜੀ, ਭਲਾ ਆਪਣੇ ਨਾਲ ਬਿਆਨਾ ਪੰਜ ਹਜ਼ਾਰ ਪਾ ਕੇ ਤੇ ਭਲਾ ਤਿੰਨ ਦਿਨ ਆਪਣੇ ਘਰ ਚੋਂਦਾ ਰਹੇ, ਛੇ ਤੋਂ ਛੇ,
ਅੱਛਾ, ਛੇ ਤੋਂ ਛੇ। ਚਵਾਈ ਜਿਹੜੀ ਸਵੇਰੇ ਕਿੰਨੇ ਵਜੇ ਹੋਈ ਇਹਦੀ?
ਛੇ ਵਜੇ ਵੀਰ ਜੀ ਦਿਨੇ ਤੇ ਛੇ ਵਜੇ ਸ਼ਾਮ ਨੂੰ।
ਕਿਉਂਕਿ ਦੋਸਤੋ ਚਾਰ ਵਜਣ ਚ ਹਜੇ ਨਾ ਬਾਰਾਂ ਕੁ ਮਿੰਟ ਦਾ ਸਮਾਂ ਪਿਆ ਵਾ, ਤੇ ਤੁਸੀਂ ਇਹਦੀ ਤਿਆਰੀ ਵੇਖ ਲਿਓ ਵਹਿੜ ਦੀ, ਹਜੇ ਘੱਟੋ ਘੱਟ ਦੋ ਘੰਟੇ ਦੇ ਬਾਰਾਂ ਮਿੰਟ ਪਏ ਆ, ਤੇ ਇਹਨੇ ਤਿਆਰੀ ਕਰਮ ਵਾਲੀ ਨੇ ਇੰਨੀ ਕੁ ਕਰ ਲੈਣੀ ਆ ਸ਼ਾਮਾਂ ਨੂੰ ਕਿ ਦੋ ਘੜੀਆਂ ਦੇਖਣ ਦੀ ਹੋਊਗੀ। ਤੇ ਵੀਰ ਜੇ ਗੱਲ ਕੀਤੀ ਜਾਵੇ ਇਹਦੀ, ਦੂਜੇ ਸੂਏ ਤਾਂ ਮੇਰੇ ਹਿਸਾਬ ਨਾਲ ਪੱਚੀ ਪਲੱਸ ਵਾਲੀ ਵਹਿੜ ਬੜੇ ਆਰਾਮ ਨਾਲ ਬਣ ਜੂਗੀ।
ਹਾਂਜੀ ਵੀਰ ਜੀ, ਅਜੇ ਕੱਦ ਕਾਠ ਇੰਨਾ ਹੀ ਵੱਛੀ ਨੇ ਹੋਰ ਕਰ ਜਾਣਾ, ਦੁੱਧ ਪੰਜੀ ਛੱਬੀ ਕਿਲੋ ਇਹਨੂੰ ਦੂਜੇ ਸੂਏ ਕਰਮ ਵਾਲੀ ਨੂੰ ਕੀ ਜਾਂਦਾ।
ਅੱਛਾ
ਚਲੋ ਐਰ ਕੀ ਨਾਰਮਲੀ ਆ ਵੀ ਵੀਹ ਕਿਲੋ ਦੁੱਧ ਵੱਛੀ ਨੂੰ ਦੇਣਾ ਚਾਹੀਦਾ, ਫਿਰ ਵੀ ਆਪਾਂ ਨੇ ਵੀ ਸਤਾਰਾਂ ਅਠਾਰਾਂ ਕਿਲੋ ਠੰਡਾ ਚਵਾ ਜਾਊਗੀ ਜੀ।
ਠੀਕ ਆ।
ਹਾਂਜੀ ਜੀ ਜੀ
ਵਾਕਿਆ ਕੋਈ ਸ਼ੱਕ ਨਹੀਂ ਵੀਰ, ਚਵਾ ਸਕਦੀ ਵਹਿੜ, ਜਿੰਨਾ ਮੰਨ ਲਓ ਇਹਦਾ ਕੱਦ ਕਾਠ ਆ ਨਾ, ਹੈਵੀ ਲੋਡ ਆ ਤੇ ਬਿਲਕੁਲ ਕੰਪੈਕਟ ਅਡਰ ਦੀ ਆ।
ਹਾਂਜੀ ਹਾਂਜੀ ਜੀ
ਤੇ ਵੀਰ ਇਹਦੀ ਆਪਾਂ ਗੱਲਬਾਤ ਸਾਰੀ ਕਰ ਲਈ ਆ, ਹੁਣ ਆਪਾਂ ਮੁੱਲ ਦੀ ਇਹਦੀ ਕੀ ਕਰਦੇ ਆ ਵੀ ਜਿਹੜੀ ਆਪਾਂ ਲੈ ਦੇ ਦੱਸ ਦਈਏ, ਮੁੱਲ ਦੱਸ ਦਈਏ ਤੇ ਲੈ ਦੇ ਆਪਾਂ ਕਿੰਨਾ ਕੁ ਮਾਨਤਨ ਕਰਨਾ, ਸਾਰੀ ਗੱਲ ਸਮਝਾ ਦਈਏ।
ਹਾਂਜੀ। ਮੁੱਲ ਵੀਰ ਜੀ ਇਹਦਾ ਆਪਾਂ ਕਰਦੇ ਪੈਂਹਠ ਹਜ਼ਾਰ ਰੁਪਈਆ, ਲਾਸਟ ਆਪਾਂ ਸੱਠ ਹਜ਼ਾਰ ਦੀ ਆਖੀ ਆ, ਉਹ ਚੋਂ ਆਪਾਂ ਦੋ ਹਜ਼ਾਰ ਰੁਪਈਆ ਮਾਨ ਕਰਾਂਗੇ, ਅਠਵੰਜਾ ਹਜ਼ਾਰ ਦੀ ਵੱਛੀ ਦੇਵਾਂਗੇ।
ਅੱਛਾ ਜੀ, ਅਠਵੰਜਾ ਹਜ਼ਾਰ ਦੀ, ਯੈਸ ਨੋ?
ਹਾਂਜੀ, ਜਿਹੜੀ ਲਾਸਟ ਹੀ ਵੀਰ ਜੀ ਦੇਣੀ ਉਹ ਚੋਂ ਛੋੜ ਛੱਪਾ ਹੀ ਹੋਣਾ ਜੀ।
ਅੱਛਾ, ਮੰਨ ਲਓ ਲਾਸਟ ਅਠਵੰਜਾ ਹਜ਼ਾਰ ਦੀ, ਯੈਸ ਔਰ ਨੋ।
ਹਾਂਜੀ
ਤੇ ਜੇ ਕੋਈ ਵੀਰ ਦੂਰ ਦਰੇਡੇ ਆਉਂਦਾ, ਕਈ ਵਾਰੀ ਕਿਸੇ ਨੇ ਹੋਮ ਡਿਲੀਵਰੀ ਕਰਾਉਣੀ ਹੁੰਦੀ ਆ,
ਹਾਂਜੀ ਵੀਰ ਜੀ, ਜੈਸ ਨੋ ਕੋਈ ਗੱਲ ਨਹੀਂ ਵੀਰ ਜੀ, ਮਾਨਤਾਨ ਜਿੰਨੇ ਜੋਗੇ ਗਾਵਾਂਗੇ ਜ਼ਰੂਰ ਕਰਾਂਗੇ ਆਪਾਂ।
ਠੀਕ ਆ, ਤੇ ਜੇ ਮੰਨ ਲਓ ਅਗਲੇ ਨੇ ਆਨਲਾਈਨ ਸੌਦਾ ਮੰਗਵਾਉਣਾ ਹੋਵੇ, ਤੁਸੀਂ ਭੇਜ ਵੀ ਦਿਓਗੇ?
ਹਾਂਜੀ ਵੀਰ ਜੀ, ਇੱਕ ਟਾਈਮ ਆਪਣੇ ਤੋਂ ਚਵਾ ਲੈਣ ਇੱਥੇ ਘਰੇ ਵੀਡੀਓ ਕਾਲ ਤੇ, ਦੂਜੇ ਡੰਗ ਉਹਨਾਂ ਦੇ ਘਰੇ ਜਾ ਕੇ ਚਵਾ ਕੇ ਤੇ ਫੇਰ ਆਪਾਂ ਰੁਪਈਏ ਲਵਾਂਗੇ।
ਹਾਂਜੀ, ਠੀਕ ਆ ਵੀਰੇ।
ਹਾਂਜੀ
ਤੇ ਉਸ ਤੋਂ ਅੱਗੇ ਜਿਹੜੀ ਦੋ ਨੰਬਰ ਤੇ ਦੋਸਤੋ ਵਿਖਾਉਣੀ ਆ ਨਾ ਲਾਈਵ, ਅਸਲ 'ਚ ਨਾ ਮੈਂ ਇਹਦੇ ਕਰਕੇ ਕੀਤਾ ਕਿਉਂਕਿ ਇਹ ਜਿਹੜੀ ਝੋਟੀ ਆ ਨਾ ਕਰਮ ਵਾਲੀ, ਆਪਣੇ ਚੈਨਲ ਤੇ ਅੱਜ ਇਹਦੀਆਂ ਗੱਲਾਂ ਹੋਣਗੀਆਂ ਸ਼ਾਮਾਂ ਤੱਕ, ਕਿਉਂਕਿ ਬਹੁਤ ਹੀ ਸਾਫ਼ ਸੁਥਰੀ ਇਹ ਮੰਨ ਲਓ ਅੰਗਾ ਪੈਰਾਂ ਦੀ ਆ ਤੇ ਵੱਡੀ ਡੀਲ ਡੋਲ ਦੀ ਆ। ਤੇ ਗੁਰਲਾਲ ਵੀਰ, ਕਿੰਨਵਾਂ ਸੂਆ ਸੂਣ ਜਾ ਰਹੀ ਆ ਇਹ?
ਇਹ ਵੀਰ ਜੀ ਦੂਜਾ ਸੂਆ ਸੂਣੀ ਆ ਕਰਮਾਂ ਵਾਲੀ, ਇਹ ਆਪਾਂ ਬਾਰਡਰ ਏਰੀਏ ਤੋਂ ਲਈ ਆ, ਖੇਮਕਰਨ ਜ਼ਿਲ੍ਹੇ ਚੋਂ।
ਹਾਂਜੀ, ਠੀਕ ਆ।
ਹਾਂਜੀ
ਸੋ ਬਾਰਡਰ ਬੈਲਟ ਦੀ ਜੇ ਗੱਲ ਕੀਤੀ ਜਾਵੇ ਤਾਂ ਦੋਸਤੋ ਜਿੱਥੇ ਨੀਲੀ ਦਾ ਗੜ ਰਿਹਾ ਵਾ, ਤੇ ਇਹਦਾ ਪਹਿਲੇ ਸੂਏ ਦਾ ਦੁੱਧ ਵੱਧ ਕਿੰਨਾ ਰਿਹਾ ਵੀਰ?
ਵੀਰ ਜੀ, ਤੇਰਾਂ ਲੀਟਰ ਦੁੱਧ ਪਹਿਲੇ ਸੂਏ ਝੋਟੀ ਨੇ ਕੱਢਿਆ ਵਾ ਤੇ ਦੁੱਧ ਚੌਦਾਂ ਪੰਦਰਾਂ ਕਿਲੋ ਰਮਾਨ ਨਾਲ ਦੇ ਜੂ ਐਰਕੀ, ਰਮਾਨ ਨਾਲ ਹੀ ਵੀਰ ਜੀ।
ਅੱਛਾ, ਬੜੇ ਆਰਾਮ ਨਾਲ। ਠੀਕ ਆ।
ਹਾਂਜੀ
ਤੇ ਜੇ ਗੱਲ ਕੀਤੀ ਜਾਵੇ ਵੀਰ ਇਹਦੇ ਆਪਣਾ ਸਮੇਂ ਦੀ,
ਇਹ ਵੀਰ ਜੀ ਹਫ਼ਤਾ ਇੱਕ ਲੈ ਜੂ ਅਜੇ।
ਅੱਛਾ, ਇੱਕ ਹਫ਼ਤਾ ਮਾਲਕਾਂ ਦੇ ਦੱਸਣ ਮੁਤਾਬਕ।
ਹਾਂਜੀ, ਰਮਾਨ ਨਾਲ ਹੀ ਲੈ ਜੂ, ਉਸ ਤਰ੍ਹਾਂ ਵੀ ਅਜੇ ਵੀਰ ਜੀ ਦਿੰਦਾ ਵੀ ਅਜੇ ਮੈਂ ਜਿੱਡੀ ਵੱਡੀ ਆ ਨਾ ਵੀ ਅਜੇ ਹਫ਼ਤਾ ਇਹਨੂੰ ਕੁਝ ਨਹੀਂ ਆਂਦਾ ਤੇ ਗਾਵਾਂ ਵਾਂਗੂ ਬਣ ਕੇ ਫੇਰ ਸੁੰਦੀ ਆ ਕਰਮ ਵਾਲੀ।
ਹਾਂ, ਠੀਕ ਆ।
ਹਾਂਜੀ
ਤੇ ਇੱਕ ਵਾਰੀ ਫੇਰ ਐਨੂੰ ਗੇੜਾ ਕਢਾ ਦਈਏ। ਤੇ ਬਾਕੀ ਸੀਲ ਸਲਾਗਾ ਭਾਰ ਪਿੱਛੇ ਦੀ ਤੇ ਥਣਾ ਦੀ ਵੀਰੇ?
ਵੀਰ ਜੀ, ਪਿੱਛੇ ਦੀ ਆਪਾਂ ਫੁੱਲ ਗਰੰਟੀ ਦਵਾਂਗੇ ਤੇ ਗੱਭਣ ਮੈਂ ਆ, ਜਿਹੜਾ ਭੈਣ ਭਰਾ ਖਰੀਦ ਕਰੂਗਾ ਉਹਦੇ ਘਰ ਆਪਾਂ ਲੱਦ ਕੇ ਲੈ ਜਾਂਗੇ, ਜਾ ਕੇ ਤਸੱਲੀ ਨਾਲ ਤਪਾ ਕੇ ਤੇ ਆਪਾਂ ਫੇਰ ਰੁਪਈਏ ਲੈ ਕੇ ਆਵਾਂਗੇ।
ਹਾਂਜੀ, ਠੀਕ ਆ। ਮੰਨ ਲਓ ਆਪਣੀ ਅਗਲੇ ਦੇ ਘਰ ਤੱਕ ਫੁੱਲ ਗਾਰੰਟੀ ਆ।
ਵੀਰ ਜੀ ਅਗਲਾ ਤਸੱਲੀ ਕਰੇ ਥੱਲੇ ਇਹਦੇ ਬਹਿ ਕੇ ਚੌਂ ਥਣਾਂ ਦੀ।
ਠੀਕ ਆ।
ਹਾਂਜੀ, ਦੋ ਜਾਣੇ ਤਿੰਨ ਜਾਣੇ ਇਹਨੂੰ ਤਸੱਲੀ ਨਾਲ ਤਿੱਪਣ ਤੇ ਫੇਰ ਰੁਪਈਏ ਦੇਣ ਜੀ।
ਲੋ ਵੀ ਦੋਸਤੋ, ਜਿਹੜੀ ਗੱਭਣ ਪਸ਼ੂ ਦੀ ਗਾਰੰਟੀ ਹੁੰਦੀ ਆ ਨਾ, ਉਹ ਤਾਂ ਫਿਰ ਦੋਸਤੋ ਆਹ ਕੁਛ ਹੀ ਹੁੰਦਾ ਵਾ, ਇਸ ਤੋਂ ਬਾਅਦ ਤਾਂ ਵਪਾਰੀ ਕੁਛ ਨਹੀਂ ਕਰ ਸਕਦਾ, ਕਿਉਂਕਿ ਅਗਲੇ ਦੇ ਘਰੇ ਜਾ ਕੇ ਤੁਸੀਂ ਇਹਦੀ ਇੱਥੋਂ ਤੱਕ ਵੀਰ ਦੀ ਗਾਰੰਟੀ ਆ ਕਿ ਅਗਲੇ ਦੇ ਘਰੇ ਗੱਡੀ 'ਚੋਂ ਉਤਾਰ ਕੇ ਇਹਦਾ ਤਿੱਪਣ ਚਾਰੇ ਥਣਾਂ ਦਾ ਤੇ ਇਹਦੇ ਪਿੱਛੇ ਦੀ ਫੁੱਲ, ਬੇਸ਼ੱਕ ਵੀਰ ਕਹਿੰਦਾ ਘੰਟਾ ਬਹਿ ਜੂਗੀ ਜਦੋਂ ਮੱਝ, ਫਿਰ ਰੁਪਈਏ ਕੱਢ ਕੇ ਦੇ ਦੇਵੇ। ਇਸ ਤੋਂ ਵੱਧ ਕੋਈ ਗਾਰੰਟੀ ਮੇਰੇ ਹਿਸਾਬ ਨਾਲ ਤੁਸੀਂ ਚੈਨਲ ਹਰੇਕ ਤੇ ਵੀਡੀਓ ਦੇਖਦੇ, ਸਾਰੇ ਸਾਡੇ ਸਤਿਕਾਰਯੋਗ ਭਰਾ ਵਾ, ਕੰਮ ਸਾਰੇ ਵਧੀਆ ਕਰ ਰਹੇ ਆ, ਪਰ ਮੈਂ ਵੀ ਇੱਕ ਕਿਸਾਨ ਦਾ ਪੁੱਤ ਆ, ਮੈਂ ਵੀ ਜ਼ਿਮੀਂਦਾਰ ਦਾ ਪੁੱਤ ਆ। ਮੈਨੂੰ ਵੀ ਪਤਾ ਜਦੋਂ ਕੋਈ ਡੰਗਰ ਅਸੀਂ ਲੈਂਦੇ ਆ ਤੇ ਪੈਸੇ ਇਕੱਠੇ ਕਰਕੇ ਪਤਾ ਨਹੀਂ ਕਿਹੜੀ ਕਿਹੜੀ ਗੁੱਠ ਚੋਂ ਕੱਢ ਕੇ ਜ਼ਿਮੀਂਦਾਰ ਪਸ਼ੂ ਖਰੀਦਦਾ, ਤੇ ਜੇ ਪਸ਼ੂ ਗਲਤ ਆ ਜਾਵੇ ਤਾਂ ਉਦੋਂ ਬੜਾ ਦੁੱਖ ਹੁੰਦਾ ਤੇ ਬੰਦੇ ਦੇ ਮਨ 'ਚ ਵੀ ਨਾ ਇਹ ਚੀਜ਼ ਦੀ ਇੱਕ ਪੀੜ ਰਹਿੰਦੀ ਆ ਕਿ ਯਾਰ ਮੰਨ ਲਓ ਡੰਗਰ ਮੰਗਾਇਆ ਸੀ ਤੇ ਡੰਗਰ ਖਰਾ ਨਹੀਂ ਨਿਕਲਿਆ। ਪਰ ਇੱਕ ਬਾਈ ਗੁਰਲਾਲ ਸਿੰਘ ਦਾ ਫਾਰਮ ਇਹੋ ਜਿਹਾ ਵਾ, ਵੀਰ ਕਹਿੰਦਾ ਵੀ ਆਪ ਤਾਂ ਕੋਈ ਉੱਨੀ ਇੱਕੀ ਦਾ ਕਸਾਰਾ ਝੱਲ ਲਾਂਗੇ, ਪਰ ਜ਼ਿਮੀਂਦਾਰ ਤੇ ਫਾਰਮਰ ਤੇ ਕੋਈ ਲੋਡ ਨਹੀਂ ਪੈਣ ਦੇਣਾ। ਕਾਰਨ ਕਾਰਨ ਕੀ ਕਿ ਜੇ ਵੀਰ ਇੰਨੀ ਗਾਰੰਟੀ ਦੇ ਰਿਹਾ ਵਾ, ਕੰਮ ਇਮਾਨਦਾਰੀ ਨਾਲ ਕਰ ਰਿਹਾ ਵਾ, ਸਾਫ਼ ਸੁਥਰਾ ਕਰ ਰਿਹਾ ਵਾ, ਤੇ ਜਿਹੜਾ ਤੁਹਾਡੇ ਸਾਹਮਣੇ ਆ ਬਿਲਕੁਲ। ਵੀਰ ਇਹਦੇ ਆਪਾਂ ਮੁੱਲ ਦੀ ਜਿਹੜੀ ਕੀ ਗੱਲਬਾਤ ਕਰਨੀ, ਲੈਣ ਦੇਣ ਵਾਲੀ ਗੱਲ ਤੇ ਮੁੱਲ ਕੀ ਕਰਦੇ ਆ, ਦੋਵੇਂ ਹੀ ਦੱਸਦੇ, ਕਿਉਂਕਿ ਕਈ ਵੀਰ ਜਦੋਂ ਆਪਾਂ ਫਿਕਸ ਕਰ ਦਿੰਨੇ ਆ ਉਹ ਫਿਰ ਉਹ ਚੋਂ ਘਟਾਉਣ ਲੱਗ ਪੈਂਦੇ ਆ।
ਹਾਂਜੀ ਹਾਂਜੀ
ਇਹ ਨਾ ਇੱਕ ਹੈਬਿਟ ਆ, ਜਿਵੇਂ ਪਹਿਲਾਂ ਆਪਣੇ ਦਾਦੇ ਬਾਪੂ ਜਾਂਦੇ ਰਹੇ ਦੁਕਾਨਾਂ ਤੇ ਹਨਾ, ਉਦੋਂ ਬਾਅਦ ਇੱਕ ਮਾਲ ਖੁੱਲ ਗਈ ਜਿੱਥੇ ਫਿਕਸ ਇੱਕ ਮੁੱਲ ਦੀ ਦੁਕਾਨ, ਉਹ ਕਈਆਂ ਨੂੰ ਹਾਜ਼ਮ ਨਹੀਂ ਆਈ ਕਿਉਂਕਿ ਉਹ ਤੇ ਮੁੱਲ ਇੱਕ ਉਹ ਆਪਾਂ ਨੂੰ ਘਟਾਉਣ ਦੀ ਆਦਤ ਪੈ ਗਈ ਸੀ।
ਹਾਂਜੀ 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 ਜੀ ਜੀ ਜੀ
ਤੇ ਉਹੀ ਗੱਲ ਆ ਵੀ ਤੂੰ ਆਪਣਾ ਮੁੱਲ ਦੱਸ ਦੇ ਤੇ ਲੈ ਦੇ ਦੱਸ ਦੇ, ਫਿਰ ਅਗਲਾ ਆਪੇ ਸਮਝ ਜਾਂਦਾ ਗੱਲ ਸਾਰੀ।
ਹਾਂਜੀ ਹਾਂਜੀ। ਮੁੱਲ ਵੀਰ ਜੀ ਏਡੀਆਂ ਏਡੀਆਂ ਮਈਆਂ ਦਾ ਕੋਈ ਡੂਢ ਡੂਢ ਹੀ ਮੰਗ ਲੋਕ ਮੰਗੀ ਜਾਂਦੇ, ਪਰ ਆਪਣੇ ਉਹ ਕੰਮ ਨਹੀਂ ਹੈਗੇ।
ਅੱਛਾ
ਮੁੱਲ ਇਹਦਾ ਆਪਾਂ ਕਰਦੇ ਹਾਂ ਇੱਕ ਲੱਖ ਪੰਦਰਾਂ ਹਜ਼ਾਰ, ਇੱਕ ਲੱਖ ਦਸ ਹਜ਼ਾਰ ਦੀ ਦਵਾਂਗੇ।
ਅੱਛਾ,
ਉਹ ਚੋਂ ਪੰਜ ਹਜ਼ਾਰ ਛੋੜ ਕਰਨੀ, ਇੱਕ ਲੱਖ ਪੰਜ ਹਜ਼ਾਰ ਦੀ ਮੈਂ ਆਪਾਂ ਲਾਸਟ ਦੇਣੀ ਆ ਜੀ।
ਠੀਕ ਆ
ਉਹ ਚੋਂ ਛੋੜ ਛਪਾਈ ਆ, ਕੋਈ ਮਾਨਤਾ ਨਾ ਹੋਵੇ ਜਿਹੜਾ, ਬਸ ਜ਼ਿਆਦਾ ਨਹੀਂ ਜੀ।
ਠੀਕ ਆ।
ਹਾਂਜੀ
ਤੇ ਬਾਕੀ ਦੋਸਤੋ ਆਨਲਾਈਨ ਬੇਸ਼ੱਕ ਤੁਸੀਂ ਵੀਰ ਤੋਂ ਘਰੇ ਮੰਗਵਾ ਸਕਦੇ ਆ ਮੱਝ, ਤੇ ਵੀਰ ਵੱਲੋਂ ਸ਼ਰਤ ਇਹ ਆ ਕਿ ਕੈਸ਼ ਔਨ ਡਿਲੀਵਰੀ ਤੁਸੀਂ ਸਾਈ ਪਾ ਕੇ ਬਿਆਨਾ ਪਾ ਕੇ ਮੰਗਵਾ ਸਕਦੇ ਆ, ਪਰ ਚੈੱਕ ਚੁੱਕ ਨਹੀਂ ਲੈਂਦੇ। ਤੁਹਾਨੂੰ ਮੈਂ ਪਹਿਲਾਂ ਕਲੀਅਰ ਕਰਦਾ, ਇਹ ਨਾ ਹੋਵੇ ਵੀਰ ਨੂੰ ਖੱਜਲ ਕਰੋ ਤੇ ਨਹੀਂ ਤੇ ਵੀਰ ਕਹਿੰਦੇ ਮੱਝ ਵਾਪਸ ਲਿਆਉਣੀ ਸਾਨੂੰ ਮਨਜ਼ੂਰ ਆ, ਪਰ ਚੈੱਕ ਵਾਲੇ ਚੱਕਰ 'ਚ ਪੈਂਦੇ ਨਹੀਂ, ਉਹ ਚੈੱਕ ਜੇਬ 'ਚ ਪਾਇਆ ਰਹਿ ਜਾਂਦਾ ਵਾ। ਇੰਨਾ ਕੁ ਕਿਸਾਨ ਭਰਾਵੋ ਤੁਸੀਂ ਵੀ ਸੋਚਿਆ ਕਰੋ, ਕਿਸੇ ਵੀ ਕਿਸਾਨ ਭਰਾ ਵਪਾਰੀ ਵੀਰ ਨੂੰ ਖਰਾਬ ਨਾ ਕਰਿਆ ਕਰੋ।
ਹਾਂਜੀ ਹਾਂਜੀ
ਅੱਗੇ ਜਿਹੜੀ ਆਪਾਂ ਤਿੰਨ ਨੰਬਰ ਤੇ ਮੱਝ ਦਿਖਾਉਣ ਲੱਗੇ ਆ, ਕਿੰਨਵਾਂ ਸੂਆ ਵੀਰੇ ਸੂਣ ਜਾਰੀ?
ਹਾਂਜੀ ਵੀਰ ਜੀ, ਇਹ ਵੀਰ ਜੀ ਤੀਜਾ ਸੂਆ ਐਰਕੀ ਸੁਣੀ ਜੇ।
ਅੱਛਾ ਜੀ,
ਹਾਂਜੀ, ਦੂਜੇ ਸੂਏ ਕਰਮ ਵਾਲੀ ਨੇ ਗਿਆਰਾਂ ਲੀਟਰ ਦੁੱਧ ਵਿਖਾਇਆ ਇਹਨੇ ਜੀ।
ਅੱਛਾ ਗਿਆਰਾਂ ਲੀਟਰ, ਠੀਕ ਆ
ਹਾਂਜੀ ਹਾਂਜੀ, ਇਹ ਵੀ ਹਫਤੇ ਦੀ ਕੱਚੀ ਆ ਜੇ ਮਹਾਰਾਜ।
ਠੀਕ ਆ ਜੀ।
ਹਾਂਜੀ
ਬਰੀਕ ਬਰੂਕ ਪੂਰੀ ਆ ਵੀ ਪਤਲੇ ਪੰਨ ਜ਼ਿਆਦੀ ਆ ਹਨਾ?
ਵੀਰ ਜੀ, ਐ ਪਤਲੀ ਚਮੜੀ ਦੀ ਕਰਮਾਂ ਵਰਗੀ ਕਾਗਜ਼ ਵਰਗੀ ਆ ਜਿਹੜੀ ਗੱਲ ਵਾ।
ਅੱਛਾ,
ਹਾਂਜੀ, ਤੇ ਅਜੇ ਹਫਤਾ ਲੈ ਜੂਗੀ, ਇਹਦੇ ਭਾਰ ਪਿੱਛੇ ਦੀ ਥਣਾਂ ਦੀ ਫੁੱਲ ਗਰੰਟੀ ਆ ਵੀਰ ਜੀ।
ਤਿੱਪਣ ਤੁੱਪਣ ਕਿੱਦਾਂ ਸੀ ਵੀਰੇ ਦਾ?
ਮੈਂ ਤੁਹਾਨੂੰ ਅੱਗੇ ਦੂਜੀ ਮੈਂ ਹਰੀ ਦੱਸਿਆ ਵੀ ਇਹਦੇ ਭਾਰ ਪਿੱਛੇ ਦੀ ਗਰੰਟੀ ਆ ਜੀ। ਜਿਹੜਾ ਵੀਰ ਸੌਦਾ ਕਰੂਗਾ ਉਹਦੇ ਘਰ ਲੱਦ ਕੇ ਲੈ ਜਾਂਗੇ, ਤਸੱਲੀ ਨਾਲ ਤੇਪਲੇ ਫੇਰ ਰੁਪਈਏ ਦਵੇ ਆਪਾਂ ਨੂੰ ਜੀ।
ਅੱਛਾ ਅੱਛਾ, ਠੀਕ ਆ, ਅੱਛਾ
ਕੋਈ ਨਾੜ ਗਿਲਟੀ ਜੇ ਹੋਵੇ ਤੇ ਆਪਾਂ ਆਪਦੀ ਮੈਂ ਵਾਪਸ ਲਿਆਵਾਂਗੇ, ਇਹੋ ਜਿਹੀ ਗੱਲ ਨਹੀਂ ਕੋਈ।
ਠੀਕ ਆ ਵੀਰੇ।
ਹਾਂਜੀ,
ਸੋ ਦੋਸਤੋ ਲਓ ਵੀ ਐਦੋਂ ਵੱਧ ਤਾਂ ਗਾਰੰਟੀ ਨਾ ਕਿਸੇ ਨੇ ਚੱਕਣੀ ਆ ਤੇ ਨਾ ਹੀ ਕੋਈ ਚੱਕ ਸਕਦਾ, ਕਿਉਂਕਿ ਦੋਸਤੋ ਜਿਹੜੀ ਗਾਰੰਟੀ ਵੀਰ ਨੇ ਭਰਤੀ ਆ, ਤੇ ਜੇ ਤੁਸੀਂ ਚਾਹੁੰਦੇ ਆ ਕਿ ਵਾਕਿਆ ਹੀ ਇਹ ਤੁਹਾਡੇ ਘਰੇ ਫਾਰਮ ਤੇ ਤੁਹਾਡੇ ਸ਼ਿੰਗਾਰ ਬਣ ਜੇ, ਤਾਂ ਬਿਲਕੁਲ ਇਹ ਜਾਇਜ਼ ਜਿਹਾ ਮੁੱਲ ਕਰਾਵਾਂਗੇ ਵੀਰ ਤੋਂ, ਕਿਉਂਕਿ ਮੱਝ ਜਿਹੜੀ ਆ ਦੁੱਧ ਵਾਲੀ ਆ ਤੇ ਗਾਂ ਜਿਹੜੀ ਰੁੱਤ ਆਉਂਦੀ ਪਈ ਆ ਉਹ ਬਹੁਤ ਤਿੱਖੀ ਆਉਂਦੀ ਪਈ ਆ। ਕਿਉਂਕਿ ਇਹਨਾਂ ਸਮਾਂ ਦੇ ਵਿੱਚ ਆਪਾਂ ਨੂੰ ਵੀ ਪਤਾ ਅਕਸਰ ਹੀ ਜਦੋਂ ਮਾਘ ਤੋਂ ਬਾਅਦ ਫੱਗਣ ਦਾ ਪੱਖ ਲੱਗ ਜਾਂਦਾ ਵਾ ਤੇ ਫੱਗਣ 'ਚ ਪਸ਼ੂਆਂ ਦੀ ਗਾਹਕੀ ਬਹੁਤ ਤੇਜ਼ ਹੋ ਜਾਂਦੀ ਆ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਦੁੱਧ ਦੀ ਗਾਂ ਗਰਮੀ ਸ਼ੁਰੂਆਤ ਹੋ ਜਾਂਦੀ ਆ ਤੇ ਦੁੱਧਾਂ ਦੀ ਕਦਰ ਵੱਧ ਜਾਂਦੀ ਆ। ਤੇ ਇਸ ਕਰਕੇ ਇਹ ਵੀਰ ਦੇ ਕੋਲੇ ਜਿਹੜੀ ਝੋਟੀ ਤੁਸੀਂ ਤੀਜੇ ਸੂਏ ਸੂਣ ਜਾ ਰਹੀ ਆ, ਸੋ ਦੇਖ ਸਕਦੇ ਆ। ਬਾਕੀ ਗੁਰਲਾਲ ਵੀਰ ਜੇ ਆਪਾਂ ਮੁੱਲ ਦੀ ਇਹਦੀ ਗੱਲ ਕਰੀਏ ਤੇ ਜਿਹੜਾ ਕਿੰਨਾ ਕੁ ਆਪਾਂ ਲੈ ਦੇ, ਜਿਹੜਾ ਮਾਨਤਾਨ ਵਾਲੀ ਗੱਲ ਹੀ ਲੈ ਹੀ ਲੈਣਾ ਬਸ ਇੰਨਾ।
ਮੁੱਲ ਵੀਰ ਜੀ ਐਵੇਂ ਲੱਖ ਸਵਾ ਲੱਖ ਕਰੀ ਜਾਈਏ ਉਹਦਾ ਫਾਇਦਾ ਕੋਈ ਨਹੀਂ ਆ।
ਹਾਂਜੀ ਹਾਂਜੀ
ਮੁੱਲ ਜਿਹੜਾ ਆਪਾਂ ਕਰਦੇ ਆ ਪਚਾਨਵੇਂ ਹਜ਼ਾਰ ਤੇ ਲੈ ਤੇ ਜਿਹੜੀ ਨੱਬੇ ਹਜ਼ਾਰ ਦੀ ਮੈਂ ਦਵਾਂਗੇ, ਉਹ ਚੋਂ ਦੋ ਹਜ਼ਾਰ ਛੋੜ ਕਰਾਂਗੇ, ਅਠਾਸੀ ਹਜ਼ਾਰ ਦੀ ਝੋਟੀ ਦਵਾਂਗੇ ਜੀ ਲਾਸਟ ਜੀ।
ਹਾਂਜੀ, ਨੱਬੇ ਦੀ ਲਾਸਟ ਅਠਾਸੀ ਦੀ।
ਉਹ ਚੋਂ ਛੋੜ ਛੱਪਾ ਹੀ ਹੋਣਾ ਮਾਨਤਾਨਾ ਜੀ।
ਲਓ ਭਰਾਵੋ ਲਾਸਟ ਅਠਾਸੀ ਹਜ਼ਾਰ ਦੀ ਮੱਝ ਹੋਣੀ ਆ। ਤੇ ਵੀਰ ਇਸ ਤੋਂ ਪਹਿਲਾਂ ਆਪਾਂ ਇੱਕ ਵੀਡੀਓ ਤੇਰੇ ਫਾਰਮ ਤੋਂ ਕਰਕੇ ਗਏ ਸੀ, ਕਿੱਦਾਂ ਰਿਹਾ ਰਿਸਪੌਂਸ?
ਹਾਂਜੀ ਹਾਂਜੀ, ਬੜੀ ਮਹਾਰਾਜ ਦੀ ਕਿਰਪਾ ਜੀ, ਬਸ ਅੱਧੇ ਘੰਟੇ 'ਚ ਮਾਲ ਵੇਚ ਗਿਆ ਹੈ, ਕਿਉਂਕਿ ਆਪਣਾ ਮਾਲ ਸੁਥਰਾ ਹੁੰਦਾ ਤੇ ਭਾਅ ਛੋਟੇ ਆ ਵੀਰ ਜੀ।
ਠੀਕ ਆ, ਠੀਕ ਆ,
ਹਾਂਜੀ, ਜਿਹੜੀਆਂ ਜਿਹੜੀਆਂ ਮਈਆਂ ਲੱਖੋਂ ਬਾਹਰ ਲੋਕ ਸਾਰੇ ਦੇਣ ਡਏ, ਜਿਹੜੀ ਗੱਲ ਵਾ ਐਡੀ ਮੈਂ ਤਾਂ ਡੂਢ ਲੱਖ ਹੀ ਮੰਗੀ ਜਾਂਦੇ ਆ, ਪਰ ਜੋ ਆਪਾਂ ਨੂੰ ਜਾਇਜ਼ ਵਾ ਆਪਾਂ ਉਹੀ ਦਿੱਤਾ ਜੀ।
ਠੀਕ ਆ, ਠੀਕ ਆ।
ਹਾਂਜੀ
ਤੇ ਬਾਕੀ ਦੋਸਤੋ ਵੀਰ ਦੀ ਗੱਲ ਬਿਲਕੁਲ ਸਹੀ ਆ, ਸੋਨੇ ਤੇ ਸੁਹਾਗੇ ਵਾਲੀ ਗੱਲ ਆ ਕਿ ਪਸ਼ੂ ਸਾਫ ਸੁਥਰਾ ਦਿਆਂਗੇ, ਫੁੱਲ ਹੈਵੀ ਲੋਡ ਦਾ ਦਿਆਂਗੇ, ਅਗਲਾ ਕੱਲ ਨੂੰ ਘਰੇ ਗਿਆ ਵੀ ਅਗਲੇ ਦਾ ਚਿੱਤ ਖੁਸ਼ ਹੋਵੇ ਜੇ ਪੈਸੇ ਲਾਏ ਆ। ਤੇ ਆ ਵੀ ਵੈੜ ਦੋਸਤੋ ਫਾਰਮ ਵਾਲੀ ਆ, ਕਿਤੇ ਸਮਾਂ ਆਊਗਾ ਦੂਜੇ ਸੂਏ ਦੱਸੂਗੀ ਕਰਮ ਵਾਲੀ ਕੀ ਆ, ਸਾਂਭਣ ਵਾਲੀ ਵੈੜ ਆ। ਤੇ ਠੀਕ ਆ ਵੀਰ, ਇੱਕ ਵਾਰ ਆਪਣਾ ਮੋਬਾਈਲ ਨੰਬਰ ਬੋਲ ਦੇ ਫਿਰ।
ਵੀਰ ਜੀ, ਮੋਬਾਈਲ ਨੰਬਰ ਬਿਆਸੀ ਇੱਕ ਬਹੱਤਰ ਬਿਆਸੀ ਚਾਰ ਸਤਾਨਵੇਂ, ਦੂਜਾ ਨੰਬਰ ਬਿਆਸੀ ਅੱਠ ਨੱਬੇ ਸੋਲਾਂ ਦੋ ਸੌ ਸੱਤ।
ਹਾਂਜੀ, ਠੀਕ ਆ ਜੀ, ਬਹੁਤ ਬਹੁਤ ਧੰਨਵਾਦ ਭਰਾ, ਤੇ ਮਿਲਦੇ ਆ ਫਿਰ ਆਪਾਂ ਨਵੀਂ ਅਪਡੇਟ ਲੈ ਕੇ ਇਸੇ ਫਾਰਮ ਤੋਂ।
ਹਾਂਜੀ ਜੀ ਆਇਆਂ ਨੂੰ ਜੀ।
ਤੇ ਤਦ ਤੱਕ ਲਈ ਮੈਨੂੰ ਵੀ ਦਿਓ ਇਜਾਜ਼ਤ। ਜਿਹੜੀ ਵੈੜ ਇੱਕ ਨੰਬਰ ਤੇ ਦਿਖਾਈ ਸੀ ਦੋਸਤੋ, ਬਿਲਕੁਲ ਗਿੱਲੇ ਨਾੜੂਏ 'ਚ ਦੱਸੀ ਆ ਤੇ ਕੋਈ ਕਹਿਣ ਵਾਲੀ ਗੱਲ ਨਹੀਂ ਗੀ। ਇਹਦਾ ਜਿਹੜਾ ਮਗਰ ਵੱਛਾ ਵਾ, ਇਹ ਵੀ ਬਿਲਕੁਲ ਗਿੱਲੇ ਨਾੜੂਏ 'ਚ ਆ, ਤੁਸੀਂ ਦੇਖ ਸਕਦੇ ਆ। ਤੇ ਬਾਕੀ ਕਰਮਾਂ ਵਾਲਾ ਕੋਈ ਸਮਾਂ ਆਊਗਾ ਤੇ ਵੈੜ ਚੰਗੀ ਬਣਨ ਵਾਲੀ ਆ, ਕਿਉਂਕਿ ਇਹੋ ਜਿਹੇ ਚੰਗੇ ਜਾਨਵਰ ਬਹੁਤ ਘੱਟ ਵੇਖਣ ਨੂੰ ਮਿਲਦੇ ਆ। ਤੇ ਪਰ ਜਿਹੜੀ ਆਹ ਦੋ ਨੰਬਰ ਵਾਲਾ ਹੀਰਾ ਬਾਈ ਬੰਨੀ ਬੈਠਾ ਲਿਆ ਕੇ, ਇਹ ਵੀ ਸਿਰਾ ਹੀ ਕਰਾ ਦੂ ਦੁੱਧ ਵਿੱਚ, ਬਹੁਤ ਠੰਡੀ ਸੀਲ ਧੀਰੀ ਮੱਝ ਆ। ਤੇ ਹੁਣ ਖਰੀਦਣਾ ਤੁਹਾਡੇ ਵਾਸਤੇ ਦੋਸਤੋ, ਮੇਰਾ ਵਕਸ ਵਸ ਜਿੰਨਾ ਚੱਲਦਾ ਸੀ ਚਾਰ ਚਫੇਰੇ ਮੱਝ ਨੂੰ ਤੋੜ ਕੇ ਦਿਖਾਤਾ ਵਾ। ਤੇ ਖੁਦਾ ਨਾ ਖਾਸਤਾ ਮਾਲਕ ਚੜ੍ਹਦੀ ਕਲਾ ਕਰੇ, ਸਾਰੇ ਇਸੇ ਤਰ੍ਹਾਂ ਹੀ ਜੁੜੇ ਰਹੋ ਆਪਣੇ YouTube channel ਨਾਲ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਆ ਕਰੋ, ਤੇ ਜੇ ਕਿਸੇ ਨੇ ਵੀਡੀਓ ਆਪਣੇ ਤੋਂ ਬਣਾਉਣੀ ਹੋਵੇ ਉਹ ਵੀ ਆਪਣੇ ਨਾਲ ਸੰਪਰਕ ਕਰ ਲਿਓ। ਸੋ ਧੰਨਵਾਦ ਦੋਸਤੋ ਵੀਡੀਓ ਦੇਖਣ ਲਈ।